ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ। 50 ਗ੍ਰਾਮ ਹੈਰੋਇਨ ਸਮੇਤ ਪਤੀ ਪਤਨੀ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਸਦਰ ਵਿਖੇ ਮਾਮਲਾ ਦਰਜ ਕਰ ਕੀਤੇ ਗਏ ਬੰਦ ਹਵਾਲਾਤ। ASP under training SHO ਸਦਰ ਅਨੁਭਵ ਜੈਨ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਬਠਿੰਡਾ ਦੀ ਥਾਣਾ ਸਦਰ ਦੀ ਪੁਲਿਸ ਪਾਰਟੀ ਬਠਿੰਡਾ ਦੇ ਬੀੜ ਤਲਾਬ ਵਿਖੇ ਗਸ਼ਤ ਕਰ ਰਹੀ ਸੀ, ਤਾਂ ਇੱਕ ਔਰਤ ਅਤੇ ਇੱਕ ਵਿਅਕਤੀ ਜੋ ਇੱਕ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸਨ, ਤਾਂ ਜਦ ਪੁਲਿਸ ਨੂੰ ਇਸਦੀ ਆਪਣਾ ਸ਼ੱਕ ਪਈ, ਤਾਂ ਪੁਲਿਸ ਨੇ ਇਹਨਾਂ ਦੀ ਜਦ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕੋਲੋਂ 50 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਦੋਨੇ ਪਤੀ ਪਤਨੀ ਹਨ ਤੇ ਇਸ ਵਿਅਕਤੀ ਦੇ ਉੱਤੇ ਪਹਿਲਾਂ ਵੀ ਕਾਫੀ ਸਾਰੇ ਮੁਕੱਦਮੇ ਨੇ ਜਿਹੜੇ ਉਹ ਐਨਡੀ ਦੇ ਤੇ ਇੱਕ ਇਰਾਦਾ ਕਤਲ ਦਾ ਮਾਮਲਾ ਇਸ ਤੇ ਪਹਿਲਾਂ ਵੀ ਇਸ ਤੋਂ ਪਹਿਲਾਂ ਦਰਜ ਹੈ। ਤੇ ਹੁਣ ਇਸ ਵਿਅਕਤੀ ਨੂੰ ਥਾਣਾ ਸਦਰ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਆਪਣੀ ਪਤਨੀ ਦੇ ਸਮੇਤ ਅਤੇ ਦੋਨੇ ਪਤੀ ਪਤਨੀ ਦੇ ਉੱਤੇ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ। ਇਸ ਸੰਬੰਧੀ ASP under training SHO ਸਦਰ ਅਨੁਭਵ ਜੈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀ ਆਪਣਾ ਇਹਨਾਂ ਤੋਂ ਕੀਤੀ ਜਾਵੇਗੀ ਅਤੇ ਇਹਨਾਂ ਦੇ ਬੈਕਵਰਡ ਅਤੇ ਜਿਹੜੇ ਫਾਰਵਰਡ ਲਿੰਕ ਨੇ ਉਹ ਵੀ ਹੁਣ ਆਪਣਾ ਬਠਿੰਡਾ ਪੁਲਿਸ ਵੱਲੋਂ ਖੰਗਾਲੇ ਜਾਣਗੇ।
ਹਾਂਜੀ ਸਰ, ਕੀ ਮਾਮਲਾ ਹੈ? ਹੈਰੋਇਨ ਫੜੀ ਗਈ ਹੈ ਕਿਆ ਗੱਲ?
ਜੀ, ਕੱਲ ਸਾਡੇ ਥਾਣੇ ਸਦਰ ਬਠਿੰਡਾ ਦੇ ਵਿੱਚ ਇੱਕ FIR number 56 register ਕੀਤੀ ਗਈ ਸੀ under 21B, 61 and 85 of the NDPS Act। ਇਸ ਦੇ ਵਿੱਚ ਅਸੀਂ ਦੋ ਐਕਿਊਜ਼ਡ ਨੂੰ ਅਰੈਸਟ ਕੀਤਾ ਹੈਗਾ। ਇੱਕ ਦਾ ਨਾਮ ਸਤਨਾਮ ਸਿੰਘ ਹੈਗਾ, ਦੂਸਰੀ ਲੇਡੀ ਹੈਗੀ, ਉਸ ਦਾ ਨਾਮ ਸਿਮਰਨ ਕੌਰ ਹੈਗਾ, ਜੋ ਕਿ ਸਤਨਾਮ ਦੀ ਵਾਈਫ ਹੈਗੀ। ਇਹਨਾਂ ਦੇ ਕੋਲ ਜਦੋਂ ਸਾਡੇ ਜਗਜੀਤ ਸਿੰਘ ਜੀ गश्त पर वहां पर घूम रहे थे, तो ਇਹਨਾਂ ਦੇ ਕੋਲ ਕੁਛ ਇੱਕ ਲਿਫਾਫਾ ਸੀਗਾ, ਉਸ ਦੇ ਵਿੱਚ ਇਹ ਕੁਛ ਤੋਂ ਨਿਕਾਲ ਰਹੇ ਥੇ उसमें से। तो ਜਦੋਂ ਇਹਨਾਂ ਨੂੰ ਸਰਚ ਕੀਤਾ ਗਿਆ, ਵੈਰੀਫਾਈ ਕੀਤਾ ਗਿਆ, ਤਾਂ ਉਸ ਦੇ ਵਿੱਚ ਪਾਇਆ ਗਿਆ ਕਿ ਇਹਨਾਂ ਦੇ ਕੋਲ ਹੈਰੋਇਨ ਹੈਗੀ, ਜੋ ਕਿ ਅਰਾਊਂਡ 50 ਗ੍ਰਾਮ ਕੁਆਂਟੀਟੀ ਸੀਗੀ ਔਰ ਅਰਾਊਂਡ 7200 ਰੁਪੀਸ ਵੀ ਕੈਸ਼ इनके पास से मिला हैगा।
ਕਿਹੜੀ ਜਗ੍ਹਾ ਤੋਂ ਫੜੇ ਗਏ ਜੀ?
ਜੀ?
ਕਿਹੜੀ ਜਗ੍ਹਾ ਤੋਂ ਫੜੇ ਗਏ?
ਇਹ ਬੀੜ ਤਲਾਬ ਦਾ, ਬੀੜ ਤਲਾਬ ਬਸਤੀ ਨੰਬਰ 2 ਦਾ ਏਰੀਆ ਹੈਗਾ।
ਇਹ ਕਾਹਦੇ ਤੇ ਸੀਗੇ ਜੀ ਇਹ ਦੋਨੇ ਪਤੀ ਪਤਨੀ?
ਨਹੀਂ, ਪੈਦਲ ਸੀਗੇ ਜੀ।
ਇਸ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਹਾਂ ਜੀ, ਸਤਨਾਮ ਸਿੰਘ ਹੈਗਾ, ਉਸ ਦੇ ਉੱਪਰ ਦੋ ਮੁਕੱਦਮੇ ਹੈਗੇ। ਇੱਕ ਐਨਡੀ ਦਾ ਮੁਕੱਦਮਾ ਹੈਗਾ ਔਰ ਇੱਕ 307 ਦਾ ਮੁਕੱਦਮਾ ਹੈਗਾ।
ਬੀੜ ਤਲਾਬ ਦੇ ਰਹਿਣ ਵਾਲੇ ਜੀ?
ਹਾਂ, ਔਰ ਦੂਸਰੀ ਜੋ ਲੇਡੀ ਹੈਗੀ, ਉਸ ਦੇ ਕੋਲ ਕੋਈ ਪਰਚਾ ਨਹੀਂ ਹੈਗਾ।
ਹੁਣ ਇਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਗੱਲ ਕਰੀਏ ਤਾਂ?
जी, जो भी NDPS act के अंदर जो भी कार्रवाई बनती है, वो FIR register की गई है। ਅਸੀਂ based on the interrogation backward and forward linkages भी बना रहे हैं कि ये कहाँ से लाते थे, क्या इसका मैकेनिज्म हैगा, एंड बेस्ड ऑन that जो भी हमें इनपुट मिलेंगे तो फर्दर एक्शंस ਇਹਨਾਂ ਦੇ ਅਗੇਂਸਟ ਲਿੱਤਾ ਜਾਏਗਾ ਜੀ।